ਸੱਚ ਸੱਚਾ ਜਿਨੀ ਅਰਾਧਿਆ, ਸੇ ਜਾਏ ਰਲੇ ਸੱਚ ਨਾਲੇ। ਸੱਚ ਸੱਚਾ ਜਿਨੀ ਨ ਸੇਵਿਆ, ਸੇ ਮਨਮੁਖ ਮੂੜ ਬੇਤਾਲੇ। ਉਹ ਆਲ ਪਤਾਲ ਮੂੰਹ ਬੋਲਦੇ, ਜਿਉ ਪੀਤੇ ਮਦ ਮਤਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਗਿਆਰਾਂ ਤੇ ਸੁਭਾਏਮਾਨ ਸ਼ਲੋਕ ਵਿੱਚੋਂ ਪੌੜੀ ਵਾਲੇ ਬੰਦ ਚੋਂ ਦੋ ਤਿੰਨ ਪੰਕਤੀਆਂ ਪੜ੍ਹੀਆਂ ਨੇ। ਇਹ ਆਪਾਂ ਇੱਥੇ ਤੱਕ ਕੱਲ੍ਹ ਵਿਚਾਰ ਕੀਤੀ ਸੀ। ਸੱਚ ਸੱਚਾ ਜਿਨੀ ਸੇਵਿਆ, ਸੱਚ ਸੱਚਾ ਜਿਨੀ ਨਾ ਸੇਵਿਆ, ਸੇ ਮਨਮੁਖ ਮੂੜ ਬੇਤਾਲੇ। ਤੇ ਪਹਿਲਾਂ ਵਾਲੀ ਪੰਦੀ ਪੰਕਤੀ ਪੜ੍ਹੀ ਸੀ ਆਪਾਂ, ਸੱਚ ਸੱਚਾ ਜਿਨੀ ਅਰਾਧਿਆ, ਸੇ ਜਾਏ ਰਲੇ ਸੱਚ ਨਾਲੇ। ਮਹਾਰਾਜ ਸਮਝਾਉਂਦੇ ਨੇ, ਜਿਨ੍ਹਾਂ ਨੇ ਸੱਚਮੁੱਚ ਸੱਚਾ ਹਰੀ ਸੇਵਿਆ ਹੈ, ਉਹ ਉਸ ਸੱਚੇ ਦੇ ਨਾਲ ਜਾ ਰਲੇ ਹਨ, ਉਹਨਾਂ ਦਾ ਮੇਲ ਮਿਲਾਪ ਹੋ ਗਿਆ। ਤੇ ਜਿਨ੍ਹਾਂ ਨੇ ਮਹਾਰਾਜ ਕਹਿੰਦੇ ਨਹੀਂ ਸੇਵਿਆ, ਸੱਚ ਸੱਚਾ ਜਿਨੀ ਨਾ ਸੇਵਿਆ, ਸੇ ਮਨਮੁਖ ਮੂੜ ਬੇਤਾਲੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸੱਚੇ ਹਰੀ ਨੂੰ ਨਹੀਂ ਸੇਵਿਆ, ਉਹ ਮਨਮੁਖ ਮੂਰਖ ਤੇ ਭੂਤਨੇ ਹਨ, ਬੇਤਾਲੇ ਜਿਨ੍ਹਾਂ ਨੂੰ ਕਿਹਾ। ਉਹ ਫਿਰ ਬੇਤਾਲੇ ਭੂਤਨੇ, ਉਹ ਆਲ ਪਤਾਲ ਮੂੰਹੋਂ ਬੋਲਦੇ, ਜਿਉ ਪੀਤੇ ਮਦ ਮਤਵਾਲੇ। ਮੂੰਹੋਂ ਅਜਿਹੋ ਜਿਹਾ ਬਕਵਾਸ ਕਰਦੇ ਹਨ ਜਿਵੇਂ ਸ਼ਰਾਬ ਪੀਤਿਆਂ ਸ਼ਰਾਬੀ ਬਕਵਾਸ ਕਰਦੇ ਹਨ। ਆ ਸਿੱਧਾ ਲਿਖਿਆ ਜੀ। ਮਹਾਰਾਜ ਕਹਿੰਦੇ ਉਹ ਆਲ ਪਤਾਲ ਮੂੰਹੋਂ ਬੋਲਦੇ, ਜਿਉ ਪੀਤੇ ਮਦ ਮਤਵਾਲੇ। ਆਪਾਂ ਦੇਖਿਆ ਹੀ ਨਾ, ਜਦੋਂ ਸ਼ਰਾਬੀ ਹੁੰਦਾ ਬੰਦਾ, ਸ਼ਰਾਬੀ ਸ਼ਰਾਬ ਪੀ ਕੇ ਸ਼ਰਾਬੀ ਹੋ ਜਾਂਦਾ ਤੇ ਉਹ ਬੜਾ ਕੁਛ ਬੋਲੀ ਜਾਂਦਾ ਊਟ ਪਟਾਂਗ। ਆ ਮਹਾਰਾਜ ਨੇ ਇੱਥੇ ਦੱਸਿਆ, ਮੂੰਹੋਂ ਅਜਿਹਾ ਅਵਾਕ ਬਕਵਾਸ ਕਰਦੇ ਹਨ, ਮਹਾਰਾਜ ਕਹਿੰਦੇ ਜਿਵੇਂ ਸ਼ਰਾਬ ਪੀਤਿਆਂ ਸ਼ਰਾਬੀ ਬਕਵਾਸ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਗੌੜੀ ਰਾਗ ਸੁਲੱਖਣੀ ਜੇ ਖਸਮੈ ਚਿੱਤ ਕਰੇ। ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀ ਗੌੜੀ ਰਾਗਨੀ ਦੁਆਰਾ ਦਾ ਹੀ ਚੰਗੇ ਲੱਛਣਾਂ ਵਾਲੀ ਹੋ ਸਕਦੀ ਹੈ।
ਜੀਵ ਰੂਪੀ ਇਸਤਰੀ ਗੌੜੀ ਰਾਗਣੀ ਦੁਆਰਾ ਤਾਂ ਹੀ ਚੰਗੇ ਲੱਛਣਾਂ ਵਾਲੀ ਹੋ ਸਕਦੀ ਹੈ ਜੇ ਪ੍ਰਭੂ ਪਤੀ ਨੂੰ ਹਿਰਦੇ ਵਿੱਚ ਵਸਾਏ। ਮਹਾਰਾਜ ਨੇ ਇਸ ਰਾਗ ਸੁਲੱਖਣੀ ਵਿੱਚ ਦੱਸਿਆ ਵੀ ਜਿਹੜੀ ਪ ਜੀਵ ਇਸਤਰੀ ਪ੍ਰਭੂ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੀ, ਵਸਾਉਂਦੀ ਆ ਨਾ, ਯਾਦ ਰੱਖਦੀ ਆ, ਉਹ ਚੰਗੇ ਲੱਛਣਾਂ ਵਾਲੀ ਹੋ ਸਕਦੀ ਹੈ ਜੇ ਪ੍ਰਭੂ ਪਤੀ ਨੂੰ ਹਿਰਦੇ ਵਿੱਚ ਵਸਾਏ ਤਾਂ। ਭਾਣੇ ਚੱਲੇ ਸਤਿਗੁਰੂ ਕੈ ਐਸਾ ਸ਼ਿੰਗਾਰ ਕਰੇ। ਮਹਾਰਾਜ ਦੇਖੋ, ਸ਼ਿੰਗਾਰ ਹਰੇਕ ਜੀਵ ਕਰਦਾ, ਮਨੁੱਖ ਵੀ ਕਰਦਾ, ਇਸਤਰੀ ਵੀ ਕਰਦੀ ਹੈ। ਠੀਕ ਹੈ ਜੀ। ਮਹਾਰਾਜ ਨੇ ਜੀਵ ਇਸਤਰੀ ਨੂੰ ਦੱਸਿਆ ਇੱਥੇ ਵੀ ਸਤਿਗੁਰੂ ਦੇ ਭਾਣੇ ਵਿੱਚ ਤੁਰੇ, ਇਹੋ ਜਿਹਾ ਸ਼ਿੰਗਾਰ ਕਰੇ, ਗੁਰੂ ਦੇ ਕਹਿਣੇ ਵਿੱਚ ਰਹੇ, ਇਹ ਸ਼ਿੰਗਾਰ ਕਰੇ ਗੁਰੂ ਦੇ ਗੁਣਾਂ ਦਾ। ਮਹਾਰਾਜ ਕਹਿੰਦੇ ਫਿਰ ਸੱਚਾ ਸ਼ਬਦ ਰੂਪ ਜੋ ਖਸਮ ਹੈ ਉਸ ਦਾ ਸਦਾ ਆਨੰਦ ਲਏ, ਭਾਵ ਉਸ ਨੂੰ ਸਦਾ ਜਪੇ। ਸੱਚਾ ਸ਼ਬਦ ਰੂਪ ਜੋ ਖਸਮ ਹੈ ਉਸ ਦਾ ਸਦਾ ਆਨੰਦ ਲਏ ਤੇ ਉਸ ਨੂੰ ਸਦਾ ਜਪੇ, ਪ੍ਰਭੂ ਪਰਮਾਤਮਾ ਦੇ ਨਾਮ ਦਾ ਆਨੰਦ ਮਾਣੇ। ਅਗਲੇ ਮਹਾਰਾਜ ਦੱਸਦੇ ਨੇ ਇਸ ਬੰਦ ਵਿੱਚ, ਜਿਉ ਉਬਲੀ ਮਜੀਠੇ ਰੰਗ ਗਹਿ ਗਹਾ ਤਿਉ ਸੱਚੇ ਨੂੰ ਜੀਉ ਦੇ। ਮਹਾਰਾਜ ਕਹਿੰਦੇ ਜਿਵੇਂ ਮਜੀਠ ਉਬਾਲਾ ਸਹਾਰਦੀ ਹੈ ਤੇ ਉਸ ਦਾ ਰੰਗ ਗੂੜ੍ਹਾ ਹੋ ਜਾਂਦਾ ਹੈ, ਤਿਵੇਂ ਜੀਵ ਰੂਪ ਇਸਤਰੀ ਆਪਣਾ ਆਪ ਖਸਮ ਤੋਂ ਸਦਕੇ ਕਰੇ। ਰੰਗ ਚਲੂਲੇ ਅਤ ਰਤੀ ਸੱਚੇ ਸਿਉ ਲੱਗਾ ਨੇਹ। ਇਸ ਨੂੰ ਵੀ ਨਾਮ ਦਾ ਗੂੜ੍ਹਾ ਰੰਗ ਚੜ੍ਹ ਜਾਏ ਤਾਂ ਉਸ ਦਾ ਸੱਚੇ ਪ੍ਰਭੂ ਨਾਲ ਪਿਆਰ ਬਣ ਸਕ ਜਾਂਦਾ ਹੈ। ਉਹ ਨਾਮ ਦੇ ਗੂੜ੍ਹੇ ਰੰਗ ਵਿੱਚ ਰਤੀ ਜਾਂਦੀ ਹੈ ਜੀਵ ਇਸਤਰੀ। ਜਿਵੇਂ ਮਹਾਰਾਜ ਨੇ ਦੱਸਿਆ, ਜਿਉਂ ਉਬਲੀ ਮਜੀਠੇ ਰੰਗ ਗਹਿਗਾ ਤਿਉ ਸੱਚੇ ਨੂੰ ਜੀਉ ਦੇ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜਿਵੇਂ ਮਜੀਠਾ ਮਜੀਠ ਉਬਾਲ ਉਬਾਲਾ ਸਹਾਰਦਾ ਨਾ ਮਜੀਠੇ ਨੂੰ, ਰੰਗ ਨੂੰ ਉਬਾਲਿਆ ਜਾਂਦਾ ਪਹਿਲਾਂ ਮਜੀਠੇ ਦੇ ਰੰਗ ਨੂੰ, ਫਿਰ ਉਹ ਪੱਕਾ ਰਿਸ਼ਤਾ ਬਣਾ ਲੈਂਦਾ ਕੱਪੜੇ ਦੇ ਨਾਲ, ਜਿਹੜੇ ਕੱਪੜੇ 'ਤੇ ਚਾੜ੍ਹ ਗਏ ਪੱਕਾ ਰੰਗ ਚੜ੍ਹ ਜਾਂਦਾ ਉਹ।
ਫਿਰ ਉਹਦੇ ਨਾਲ ਪੱਕਾ ਰਿਸ਼ਤਾ ਬਣ ਜਾਂਦਾ। ਗੱਲ ਸਮਝ ਵਿੱਚ ਆਈ ਹੈ? ਜਦੋਂ ਪੱਕਾ ਰੰਗ ਆਪਾਂ ਚੜ੍ਹਾਉਂਦੇ ਹਾਂ ਨਾ ਕੱਪੜੇ ਨੂੰ, ਲਲਾਰੀ ਚੜ੍ਹਾਉਂਦਾ, ਪੱਗ ਚੁੰਨੀ ਰੰਗ ਦਾ, ਕੋਈ ਵੀ ਕੱਪੜਾ ਰੰਗਦਾ, ਉਹ ਉਹ ਮਜੀਠੇ ਦੇ ਰੰਗ ਨੂੰ ਚੰਗੀ ਤਰ੍ਹਾਂ ਉਬਾਲ ਕੇ ਪਕਾ ਲੈਂਦਾ ਅਤੇ ਫਿਰ ਜਦੋਂ ਕੱਪੜੇ ਨੂੰ ਚੜ੍ਹਦਾ ਉਹ ਪੱਕਾ ਹੋ ਜਾਂਦਾ, ਉਤਰਦਾ ਨਹੀਂ। ਇਸੇ ਤਰ੍ਹਾਂ ਹੀ ਮਨੁ ਮਨੁੱਖ ਤੈਨੂੰ ਸਮਝਾਇਆ ਗੁਰੂ ਨੇ, ਆਪਾਂ ਨੂੰ ਸਮਝਾਇਆ ਵੀ ਰੰਗ ਚਲੂਲੇ ਅਤਰਤੀ ਸੱਚੇ ਸਿਉ ਲੱਗਾ ਨੇ। ਉਸ ਨੂੰ ਵੀ ਨਾਮ ਦਾ ਰੰਗ ਗੂੜ੍ਹਾ ਚੜ੍ਹ ਜਾਏ ਤਾਂ ਉਸ ਦਾ ਸੱਚੇ ਪ੍ਰਭੂ ਨਾਲ ਪਿਆਰ ਬਣ ਜਾਂਦਾ ਹੈ। ਉਹ ਨਾਮ ਦੇ ਗੂੜ੍ਹੇ ਰੰਗ ਵਿੱਚ ਰੱਤੀ ਜਾਂਦੀ ਹੈ। ਜਿਵੇਂ ਮਜੀਠੇ ਦਾ ਰੰਗ, ਜਿਵੇਂ ਮਜੀਠੇ ਦੇ ਰੰਗ ਵਿੱਚ ਕੱਪੜਾ ਰੰਗਿਆ ਗਿਆ, ਉਸੇ ਤਰ੍ਹਾਂ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਰੰਗ ਵਿੱਚ ਜੀਵ ਆਤਮਾ ਰੰਗੀ ਜਾਏਗੀ। ਅੱਗੇ ਮਹਾਰਾਜ ਦੱਸਦੇ ਨੇ, ਕੂੜੀ ਠੱਗੀ ਕੂੜ ਠੱਗੀ ਗੁੱਝੀ ਨਾ ਰਹੇ, ਕੂੜ ਮੁਲੰਮਾ ਪਲੇਟ ਸਧੇਰੋ ਤ੍ਰੇਹੋ ਤ੍ਰੇਹੋ। ਮਹਾਰਾਜ ਕਹਿੰਦੇ ਕੂੜ ਰੂਪ ਮੁਲੰਮਾ, ਝੂਠ ਝੂਠ। ਹੁਣ ਜਿਹੜਾ ਮੁਲੰਮੇ ਦਾ ਪਾਨ ਚੜ੍ਹਿਆ ਹੁੰਦਾ ਉਹ ਤਾਂ ਲਹਿ ਜਾਂਦਾ ਨਾ, ਝੂਠਾ ਹੁੰਦਾ ਉਹ। ਮਹਾਰਾਜ ਕਹਿੰਦੇ ਕੂੜ ਰੂਪ ਮੁਲੰਮਾ ਬੇਸ਼ੱਕ ਸੱਚ ਨਾਲ ਲਪੇਟ ਕੇ ਰੱਖੋ, ਫਿਰ ਵੀ ਜੋ ਝੂਠ ਤੇ ਠੱਗੀ ਹੈ ਉਹ ਲੁਕੇ ਨਹੀਂ ਰਹਿ ਸਕਦੇ। ਜਿੰਨਾ ਮਰਜ਼ੀ ਪਰਦਾ ਰੱਖ ਲਵੇ ਕੋਈ, ਇਹ ਝੂਠ ਫਰੇਬ ਠੱਗੀ ਆ ਜਿਹੜੀ, ਇਹ ਲੁਕੀ ਨਹੀਂ ਰਹਿਣੀ, ਇਹ ਉਜਾਗਰ ਹੋਏਗੀ। ਕੂੜੀ ਕਰਨ ਵਡਾਈਆਂ, ਕੂੜੀ ਕਰਨ ਵਡਾਈਆਂ ਕੂੜੇ ਸਿਉ ਲੱਗਾ ਨਹੀਂ। ਹਿਰਦੇ ਵਿੱਚ ਠੱਗੀ ਰੱਖਣ ਵਾਲੇ ਐਵੇਂ ਝੂਠੀ ਵਡਿਆਈ ਕਰਦੇ ਹਨ, ਉਹਨਾਂ ਦਾ ਪਿਆਰ ਝੂਠ ਨਾਲ ਹੀ ਹੁੰਦਾ ਹੈ ਤੇ ਇਹ ਗੱਲ ਲੁਕੀ ਨਹੀਂ ਰਹਿੰਦੀ, ਝੂਠ ਕਿਤੇ ਲੁਕਿਆ ਨਹੀਂ ਰਹਿੰਦਾ। ਨਾਨਕ ਸੱਚਾ ਆਪ ਹੈ ਆਪੇ ਨਦਰ ਕਰੇ। ਮਹਾਰਾਜ ਕਹਿੰਦੇ ਪਰ ਹੇ ਨਾਨਕ, ਇਹ ਕਿਸੇ ਦੇ ਵੱਸ ਨਹੀਂ, ਜੋ ਹਰੀ ਸੱਚਾ ਆਪ ਹੈ ਉਹ ਹੀ ਮਿਹਰ ਕਰਦਾ ਹੈ। ਜੋ ਹਰੀ ਸੱਚਾ ਆਪ ਹੈ ਉਹ ਹੀ ਮਿਹਰ ਕਰਦਾ ਹੈ ਤੇ ਹਿਰਦੇ ਵਿੱਚੋਂ ਠੱਗੀ ਦੂਰ ਹੋ ਸਕਦੀ ਹੈ। ਜੇ ਆਪਾਂ ਗੁਰੂ ਗਿਆਨ ਨਾਲ ਜੁੜ ਜਾਈਏ ਨਾ, ਪਰਮਾਤਮਾ ਦਾ ਨਾਮ ਅਤੇ ਗੁਰੂ ਦਾ ਗਿਆਨ ਦੋਨੇ ਚੀਜ਼ਾਂ ਸਾਡੇ ਕੋਲੇ ਹੋਣ ਤਾਂ ਸਾਡਾ ਜੀਵਨ ਸੋਨੇ ਵਰਗਾ ਹੋ ਜਾਏਗਾ, ਚੌਵੀ ਕੈਰਟ ਦੇ ਸੋਨੇ ਵਰਗਾ, ਕੋਈ ਮਿਲਾਵਟ ਨਹੀਂ ਹੋਏਗੀ। ਜਿਵੇਂ ਚੌਵੀ ਕੈਰਟ ਦੇ ਸੋਨੇ ਵਿੱਚ ਕੋਈ ਮਿਲਾਵਟ ਨਹੀਂ ਨਾ, ਕਹਿੰਦੇ ਵੀ ਚੌਵੀ ਕੈਰਟ ਪੂਰਾ ਸ਼ੁੱਧ ਆ ਜੀ। ਇਸੇ ਤਰ੍ਹਾਂ ਭਾਈ ਉਹ ਚੌਵੀ ਕੈਰਟ ਦੇ ਵਿੱਚ ਤਾਂ ਸ਼ੱਕ ਰਹਿ ਸਕਦਾ ਵੀ ਕੋਈ ਮਤਲਬ ਮਾੜੀ ਮੋਟੀ ਹੋਵੇ, ਪਰ ਜਦੋਂ ਗੁਰੂ ਦੇ ਗਿਆਨ ਨਾਲ ਮਨੁੱਖ ਜੁੜ ਗਿਆ ਤੂੰ, ਫਿਰ ਤੂੰ ਬਿਲਕੁਲ ਖਾਲਸ ਹੋ ਜਾਏਗਾ, ਫਿਰ ਤੇਰੇ ਅੰਦਰ ਨਹੀਂ ਖੋਟ ਰਹਿਣੀ ਕਿਣਕਾ ਮਾਤਰ ਵੀ। ਅੱਗੇ ਮਹਾਰਾਜ ਦੱਸਦੇ ਨੇ, ਸ਼ਲੋਕ ਮਹੱਲਾ ਚੌਥਾ। ਨਾਨਕ ਸਾਚਾ ਆਪ ਹੈ ਆਪੇ ਨਦਰ ਕਰੇ। ਤੇ ਮਹੱਲਾ ਚੌਥਾ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸਤ ਸੰਗਤ ਮਹਿ ਹਰ ਉਸਤਤ ਹੈ, ਸੰਗ ਸਾਧੂ ਮਿਲੇ ਪਿਆਰਿਆ। ਹੁਣ ਇਸ ਬੰਦ ਵਿੱਚ ਮਹਾਰਾਜ ਦੱਸਦੇ ਨੇ, ਸਤਸੰਗ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੈ, ਕਿਉਂਕਿ ਉੱਥੇ ਪਿਆਰੇ ਗੁਰਸਿੱਖ ਸੰਤ ਜਨ ਸਤਿਗੁਰੂ ਦੇ ਨਾਲ ਮਿਲਦੇ ਹਨ। ਹੁਣ ਆਪਾਂ ਜਿੰਨੇ ਕੁ ਬੈਠੇ ਹਾਂ ਵੀ ਜੇ ਆਪਣਾ ਮਨ ਗੁਰੂ ਦੀ ਗੱਲ ਸੁਣਨ ਵਿੱਚ ਟਿਕਿਆ ਹੋਇਆ ਤਾਂ ਗੁਰੂ ਨਾਲ ਬੈਠਾ ਮਨ ਗੁਰੂ ਦੇ ਬਚਨ ਸੁਣਦਾ ਤੇ ਆਪਣੀ ਸਤਸੰਗ ਹੋ ਰਹੀ ਆ, ਆਪਾਂ ਸੱਤ ਦਾ ਸੰਗ ਕਰ ਰਹੇ ਹਾਂ। ਸਤ ਸੰਗਮ ਮਹਿ ਹਰ ਉਸਤਤ ਹੈ। ਗੁਰੂ ਸਾਧੂ ਦੀ ਸੰਗਤ ਵਿੱਚ ਪ੍ਰਭੂ ਪਰਮਾਤਮਾ ਦੀ ਉਸਤਤ ਹੁੰਦੀ ਹੈ, ਵਡਿਆਈ। ਸੰਗ ਸਾਧੂ ਮਿਲੇ ਪਿਆਰਿਆ। ਮਹਾਰਾਜ ਕਹਿੰਦੇ ਸਤਸੰਗ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੈ, ਕਿਉਂਕਿ ਉੱਥੇ ਪਿਆਰੇ ਗੁਰਸਿੱਖ ਸੰਤ ਜਨ ਸਤਿਗੁਰੂ ਦੇ ਨਾਲ ਮਿਲਦੇ ਹਨ। ਓਏ ਪੁਰਖ ਪਰਾਣੀ, ਉਹ ਪੁਰਖ, ਓਏ ਪੁਰਖ ਪਰਾਣੀ ਧੰਨ ਜਨ ਹੈ, ਉਪਦੇਸ਼ ਕਰੇ ਉਪਕਾਰਿਆ। ਪਰ ਉਪਕਾਰਿਆ, ਉਪਦੇਸ਼ ਕਰੇ ਪਰ ਉਪਕਾਰਿਆ। ਮਹਾਰਾਜ ਕਹਿੰਦੇ ਉਹ ਮਨੁੱਖ ਮੁਬਾਰਕ ਹਨ, ਕਿਉਂਕਿ ਪਰ ਉਪਕਾਰ ਲਈ ਉਹ ਹੋਰਨਾਂ ਨੂੰ ਵੀ ਉਪਦੇਸ਼ ਕਰਦੇ ਹਨ। ਪਰ ਉਪਕਾਰ ਦਾ ਮਤਲਬ ਹੁੰਦਾ ਵੀ ਦੂਜੇ ਦਾ ਭਲਾ ਕਰਨ ਦੀ ਸੋਚ ਆ ਮਨ ਵਿੱਚ। ਗੁਰੂ ਸਾਹਿਬਾਂ ਦਾ ਵੀ ਦਸ ਜਾਮੇ ਦਸਾਂ ਸਰੂਪਾਂ ਵਿੱਚ ਜੋਤ ਵਰਤੀ ਹੈ ਤੇ ਉਹਨਾਂ ਦਾ ਮਨੁੱਖਤਾ ਦਾ ਭਲਾ ਕਰਨ ਦਾ ਹੀ ਪੈਗਾਮ ਸੀ, ਭਲਾ ਕਰਨ ਦਾ ਹੀ ਸਿਧਾਂਤ ਸੀ, ਇਹੀ ਪੈਗਾਮ ਲੈ ਕੇ ਆਏ ਸੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਤੇ ਆਪਾਂ ਇਤਿਹਾਸ ਤੋਂ ਜਾਣੂ ਆ ਵੀ ਦਸ਼ਮੇਸ਼ ਪਿਤਾ ਤੱਕ ਮਨੁੱਖਤਾ ਦੇ ਭਲੇ ਵਾਸਤੇ ਹੀ ਆਪਣਾ ਆਪ ਵਾਰਿਆ। ਸੋਹਣਾ ਪਰਿਵਾਰ ਵੀ ਸ਼ਹੀਦੀਆਂ ਪਾ ਗਿਆ ਮਨੁੱਖਤਾ ਦੇ ਭਲੇ ਵਾਸਤੇ। ਮਹਾਰਾਜ ਕਹਿੰਦੇ ਓਏ ਪੁਰਖ ਪਰਾਣੀ ਧੰਨ ਜਨ ਹੈ, ਉਪਦੇਸ਼ ਕਰੇ ਪਰ ਉਪਕਾਰਿਆ। ਜਿਹੜਾ ਗੁਰੂ ਦਾ ਪਿਆਰਾ ਦੂਜੇ ਦੇ ਭਲੇ ਵਾਸਤੇ ਹੀ ਉਹਦੇ ਮਨ ਵਿੱਚ ਸ਼ਰਧਾ ਬਣੀ ਹੁੰਦੀ ਆ ਵੀ ਦੂਜੇ ਦੇ ਭਲੇ ਵਾਸਤੇ ਹੀ ਸੋਚ ਹੁੰਦੀ ਆ। ਪਰ ਮਨੁੱਖ ਜਿੰਨਾ ਮਰਜ਼ੀ ਚੰਗਾ ਹੋਵੇ, ਜਿੰਨਾ ਮਰਜ਼ੀ ਗੁਰਮੁਖ ਪਿਆਰਾ ਹੋਵੇ, ਪਰ ਕਿਸੇ ਨਾ ਕਿਸੇ ਲਈ ਤਾਂ ਮਾੜਾ ਹੁੰਦਾ ਹੀ ਆ।
ਕਿਸੇ ਨਾ ਕਿਸੇ ਲਈ ਮਾੜਾ ਹੁੰਦਾ ਹੀ ਆ, ਫਿਰ ਉਹ ਤੋਹਮਤਾਂ ਵੀ ਲਾਉਂਦੇ ਨੇ, ਇਲਜ਼ਾਮ ਵੀ ਲਾਉਂਦੇ ਨੇ। ਦੇਖਦੇ ਹੀ ਆਪਾਂ ਮੀਡੀਆ 'ਚ ਬੜਾ ਕੁਛ ਹੋ ਰਿਹਾ ਸੰਸਾਰ ਦੇ ਵਿੱਚ, ਤੇ ਮੀਡੀਆ ਚੱਕੀ ਤੁਰੀ ਆਉਂਦੀ ਆ, ਉਹ ਗੱਲ ਸਕਿੰਟਾਂ ਦੇ ਹਿਸਾਬ ਨਾਲ ਵਰਲਡ 'ਚ ਪਹੁੰਚ ਜਾਂਦੀ ਆ। ਕਹਿਣ ਦਾ ਭਾਵ ਆ ਵੀ ਜਿੰਨੇ ਮਰਜ਼ੀ ਬੰਦੇ ਚੰਗੇ ਹੋਣ, ਕਿਸੇ ਨਾ ਕਿਸੇ ਲਈ ਮਾੜੇ ਹੁੰਦੇ ਆ, ਪਰ ਜਿਨ੍ਹਾਂ ਲਈ ਉਹ ਮਾੜੇ ਹੁੰਦੇ ਆ ਤੇ ਉਹ ਫਿਰ ਜਿਹੜੇ ਉਹ ਉਹਨਾਂ ਨੂੰ ਬਦਨਾਮ ਕਰਨ ਵਿੱਚ ਤੁਰੇ ਰਹਿੰਦੇ ਨੇ। ਮਹਾਰਾਜ ਕਹਿੰਦੇ ਓਏ ਪੁਰਖ ਪਰਾਣੀ ਧੰਨ ਜਨ ਹੈ, ਉਪਦੇਸ਼ ਕਰੇ ਪਰ ਉਪਕਾਰਿਆ। ਉਹ ਮਨੁੱਖ ਮੁਬਾਰਕ ਹਨ ਕਿਉਂਕਿ ਉਪਕਾਰ ਪਰ ਉਪਕਾਰ ਲਈ ਉਹ ਹੋਰਨਾਂ ਨੂੰ ਵੀ ਉਪਦੇਸ਼ ਕਰਦੇ ਹਨ। ਹਰ ਨਾਮ ਦਿਰੜਾਵੇ, ਹਰ ਨਾਮ ਸੁਣਾਵੇ, ਹਰ ਨਾਮੇ ਜਗ ਨਿਸਤਾਰਿਆ। ਮਹਾਰਾਜ ਕਹਿੰਦੇ ਪ੍ਰਭੂ ਦੇ ਨਾਮ ਵਿੱਚ ਸਿਦਕ ਬਣਾਉਂਦੇ ਹਨ, ਪ੍ਰਭੂ ਦਾ ਨਾਮ ਹੀ ਸੁਣਾਉਂਦੇ ਹਨ ਤੇ ਪ੍ਰਭੂ ਦੇ ਨਾਮ ਦੀ ਰਾਹੀਂ ਹੀ ਸੰਸਾਰ ਨੂੰ ਤਾਰਦੇ ਹਨ। ਇਹ ਸਾਰੀ ਬਰਕਤ ਇਸ ਲਈ ਹੈ ਕਿ ਉਹ ਵਡਭਾਗੀ ਸਤਸੰਗ ਵਿੱਚ ਜਾ ਕੇ ਸਤਿਗੁਰੂ ਵਿੱਚ ਜੁੜਦੇ ਹਨ। ਗੁਰ ਵੇਖਣ ਕੋ ਸਭ ਕੋਈ ਲੋਚੇ, ਨਵਖੰਡ ਜਗਤ ਨਮਸਕਾਰਿਆ। ਮਹਾਰਾਜ ਕਹਿੰਦੇ ਇਹ ਬਰਕਤਾਂ ਸੁਣ ਕੇ ਹਰੇਕ ਜੀਵ ਸਤਿਗੁਰੂ ਦਾ ਦਰਸ਼ਨ ਕਰਨ ਨੂੰ ਤਾਂਘਦਾ ਹੈ ਤੇ ਸੰਸਾਰ ਵਿੱਚ ਨਵਾਂ ਖੰਡਾਂ ਦੇ ਜੀਵ ਸਤਿਗੁਰੂ ਦੇ ਅੱਗੇ ਸਿਰ ਨਿਵਾਉਂਦੇ ਹਨ। ਤੁਧ ਆਪੇ ਆਪ ਰਖਿਆ ਸਤਿਗੁਰ ਵਿੱਚ, ਗੁਰ ਆਪੇ ਤੁਧ ਸਵਾਰਿਆ। ਦੁਬਾਰੇ ਬੋਲਦਾ ਜੀ ਪੰਕਤੀ, ਮਹਾਰਾਜ ਕਹਿੰਦੇ ਤੁਧ ਆਪੇ ਆਪ ਰਖਿਆ ਸਤਿਗੁਰ ਵਿੱਚ, ਗੁਰ ਆਪੇ ਤੁਧ ਸਵਾਰਿਆ। ਸਤਿਗੁਰੂ ਨੂੰ ਪੈਦਾ ਕਰਨ ਵਾਲੇ ਹੇ ਪ੍ਰਭੂ, ਤੂੰ ਆਪਣਾ ਆਪ ਸਤਿਗੁਰੂ ਵਿੱਚ ਲੁਕਾ ਰੱਖਿਆ ਹੈ ਤੇ ਤੂੰ ਆਪ ਹੀ ਸਤਿਗੁਰੂ ਨੂੰ ਸੁੰਦਰ ਬਣਾਇਆ ਹੈ। ਭਾਵ ਵੀ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਸ਼ਬਦ ਗੁਰੂ ਦੇ ਵਿੱਚ ਛੁਪਿਆ ਬੈਠਾ, ਐਂ ਕਹਿ ਲੈਂਦੇ ਆ ਛੁਪਿਆ ਬੈਠਾ। ਪਹਿਲਾਂ ਸਰੀਰ ਵਿੱਚ ਦਸ ਸਰੂਪਾਂ ਵਿੱਚ ਜੋਤ ਵਰਤੀ, ਹੁਣ ਆਪਾਂ ਨੂੰ ਸ਼ਬਦ ਗੁਰੂ ਦੇ ਨਾਲ ਲਾਇਆ। ਪਹਿਲਾਂ ਵੀ ਸ਼ਬਦ ਗੁਰੂ ਦੇ ਨਾਲ ਹੀ ਲਾਇਆ ਸ਼ੁਰੂ ਤੋਂ ਹੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸ਼ੁਰੂ ਤੋਂ ਹੀ ਸ਼ਬਦ ਵਿੱਚ ਜੋੜਿਆ, ਸ਼ਬਦ ਨਾਲ ਜੋੜਿਆ ਮਨੁੱਖਤਾ ਨੂੰ, ਕਿਉਂਕਿ ਸ਼ਬਦ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਛੁਪਿਆ ਬੈਠਾ ਹੈ ਤੇ ਸ਼ਬਦ ਦੇ ਵਿੱਚੋਂ ਜਿਹੜੇ ਸ਼ਬਦ ਸੁਣਦੇ ਸੁਣਾਉਂਦੇ ਨੇ ਭਾਈ, ਉਹ ਪ੍ਰਗਟ ਕਰ ਲੈਂਦੇ ਨੇ।
ਅੱਗੇ ਮਹਾਰਾਜ ਦੱਸਦੇ ਨੇ, ਤੁਧ ਆਪੇ ਆਪ ਰੱਖਿਆ ਸਤਿਗੁਰ ਵਿੱਚ, ਗੁਰ ਆਪੇ ਤੁਧ ਸਵਾਰਿਆ। ਸਤਿਗੁਰੂ ਨੂੰ ਪੈਦਾ ਕਰਨ ਵਾਲੇ ਹੇ ਪ੍ਰਭੂ, ਤੂੰ ਆਪਣਾ ਆਪ ਸਤਿਗੁਰੂ ਵਿੱਚ ਲੁਕਾ ਰੱਖਿਆ ਹੈ ਤੇ ਤੂੰ ਆਪ ਹੀ ਸਤਿਗੁਰੂ ਨੂੰ ਸੁੰਦਰ ਬਣਾਇਆ ਹੈ। ਵਾਹ। ਤੂੰ ਆਪੇ ਪੂਜੇ ਪੂਜ ਕਰਾਵੇ, ਸਤਿਗੁਰ ਕੋ ਸਿਰਜਣ ਹਾਰਿਆ। ਮਹਾਰਾਜ ਕਹਿੰਦੇ ਤੂੰ ਆਪ ਹੀ ਸਤਿਗੁਰੂ ਨੂੰ ਵਡਿਆਈ ਦਿੰਦਾ ਹੈ ਤੇ ਆਪ ਹੀ ਹੋਰਨਾਂ ਪਾਸੋਂ ਗੁਰੂ ਦੀ ਵਡਿਆਈ ਕਰਾਉਂਦਾ ਹੈ। ਕੋਈ ਵਿਛੜ ਜਾਏ ਸਤਿਗੁਰੂ ਪਾਸੋਂ, ਤਿਸ ਕਾਲਾ ਮੂੰਹ ਜਮ ਮਾਰਿਆ। ਮਹਾਰਾਜ ਕਹਿੰਦੇ ਜੋ ਮਨੁੱਖ ਸਤਿਗੁਰੂ ਕੋਲੋਂ ਵਿਛੜ ਜਾਏ ਉਸ ਦਾ ਮੂੰਹ ਕਾਲਾ ਹੁੰਦਾ ਹੈ ਤੇ ਮਹਾਰਾਜ ਪਾਸੋਂ ਉਸ ਨੂੰ ਮਾਰ ਪੈਂਦੀ ਹੈ। ਭਾਵ ਉਹ ਜਗਤ ਵਿੱਚ ਇੱਕ ਤਾਂ ਮੁਕਾਲਖ ਖੱਟਦਾ ਹੈ, ਦੂਜੇ ਮੌਤ ਆਦਿਕ ਦਾ ਉਸ ਨੂੰ ਸਦਾ ਸਹਿਮ ਪਿਆ ਰਹਿੰਦਾ ਹੈ। ਤਿਸ ਅੱਗੇ ਪਿੱਛੇ ਢੋਈ ਨਾਹੀ, ਗੁਰ ਸਿੱਖੀ ਮਨ ਵਿਚਾਰਿਆ। ਮਹਾਰਾਜ ਕਹਿੰਦੇ ਉਸ ਨੂੰ ਨਾ ਇਸ ਲੋਕ ਵਿੱਚ ਤੇ ਨਾ ਹੀ ਪਰਲੋਕ ਵਿੱਚ ਕਿਤੇ ਵੀ ਆਸਰਾ ਨਹੀਂ ਮਿਲਦਾ। ਸਭ ਗੁਰਮੁਖਾਂ ਗੁਰਸਿੱਖਾਂ ਨੇ ਮਨ ਵਿੱਚ ਇਹ ਵਿਚਾਰ ਕੀਤੀ ਹੈ, ਸ਼ਬਦ ਰਾਹੀਂ ਗੁਰਸਿੱਖਾਂ ਨੇ ਵਿਚਾਰ ਕੀਤੀ ਹੈ ਵੀ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ, ਗੁਰੂ ਦੇ ਸਿਧਾਂਤ ਨਾਲੋਂ ਟੁੱਟ ਜਾਂਦਾ ਨਾ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਸਤਿਗੁਰੂ ਨੂੰ ਮਿਲੇ ਸੇਈ ਜਨ ਉਬਰੇ, ਜਿਨ ਹਿਰਦੇ ਨਾਮ ਸਮਾਰਿਆ। ਮਹਾਰਾਜ ਕਹਿੰਦੇ ਜੋ ਮਨੁੱਖ ਸਤਿਗੁਰੂ ਨੂੰ ਜਾ ਕੇ ਮਿਲਦੇ ਹਨ, ਜੋ ਮਨੁੱਖ ਸਤਿਗੁਰੂ ਨੂੰ ਜਾ ਮਿਲਦੇ ਹਨ, ਉਹ ਸੰਸਾਰ ਸਾਗਰ ਤੋਂ ਬਚ ਜਾਂਦੇ ਨੇ, ਕਿਉਂਕਿ ਉਹ ਹਿਰਦੇ ਵਿੱਚ ਨਾਮ ਨੂੰ ਸੰਭਾਲਦੇ ਹਨ। ਜਨ ਨਾਨਕ ਕੇ ਗੁਰ ਸਿੱਖ ਪੁੱਤੋ, ਹਰ ਜਪੋ ਹਰ ਨਿਸਤਾਰਿਆ। ਮਹਾਰਾਜ ਕਹਿੰਦੇ ਇਸ ਲਈ ਪ੍ਰਭੂ ਦੇ ਦਾਸ ਨਾਨਕ ਦੇ ਸਿੱਖ ਪੁੱਤਰੋ, ਪ੍ਰਭੂ ਦਾ ਨਾਮ ਜਪੋ, ਕਿਉਂਕਿ ਪ੍ਰਭੂ ਸੰਸਾਰ ਤੋਂ ਪਾਰ ਉਤਾਰਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਪਾਵਨ ਪਵਿੱਤਰ ਅੰਗ ਤਿੰਨ ਸੌ ਬਾਰਾਂ ਤੇ ਸ਼ਲੋਕ ਹੈ, ਮਹੱਲਾ ਤੀਜਾ। ਹਉਮੈ ਜਗਤ ਭੁਲਾਇਆ, ਦੁਰਮਤ ਵਿਖਿਆ ਬੇਕਾਰ।
ਮਹਾਰਾਜ ਕਹਿੰਦੇ ਹਉਮੈ ਨੇ ਜਗਤ ਨੂੰ ਕੁਰਾਹੇ ਪਾਇਆ ਹੋਇਆ ਹੈ। ਖੋਟੀ ਮੱਤ ਤੇ ਮਾਇਆ ਵਿੱਚ ਫਸ ਕੇ ਵਿਕਾਰ ਕਰੀ ਜਾਂਦਾ ਮਨੁੱਖ। ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ ਜੀ। ਭੈਣਾਂ ਇਹ ਨਾ ਸਮਝ ਲੈਣ ਵੀ ਇਹ ਤਾਂ ਮਨੁੱਖ ਨੂੰ ਹੀ ਕਿਹਾ, ਸਾਨੂੰ ਤਾਂ ਨਹੀਂ ਕਿਹਾ। ਮਨੁੱਖ ਲਫ਼ਜ਼ ਸਾਂਝਾ, ਸਰੀਰ ਚਾਹੇ ਬੀਬੀ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਹਉਮੈ ਜਗਤ ਭੁਲਾਇਆ ਦੁਰਮਤ ਵਿਖਿਆ ਵਿਕਾਰ। ਹਉਮੈ ਨੇ ਜਗਤ ਨੂੰ ਕੁਰਾਹੇ ਪਾਇਆ ਹੋਇਆ ਹੈ। ਖੋਟੀ ਮੱਤ ਤੇ ਮਾਇਆ ਵਿੱਚ ਫਸ ਕੇ ਵਿਕਾਰ ਕੀਤੇ ਜਾਂਦੇ ਹਨ, ਕਰੀ ਜਾਂਦਾ ਮਨੁੱਖ। ਸਤਿਗੁਰ ਮਿਲੇ ਤਾਂ ਨਦਰ ਹੋਏ, ਮਨਮੁਖ ਅੰਧ ਅੰਧਾਰ। ਅੰਧਿਆਰ। ਮਹਾਰਾਜ ਕਹਿੰਦੇ ਇਸ ਮਨੁੱਖ ਨੂੰ, ਜਿਸ ਮਨੁੱਖ ਨੂੰ ਗੁਰੂ ਮਿਲਦਾ ਹੈ, ਉਸ ਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ। ਮਨ ਦੇ ਮੁਰੀਦ ਮਨੁੱਖ ਨਿਦਾਰ ਅੰਨ੍ਹੇ ਰਹਿੰਦੇ ਹਨ। ਮਨ ਦੇ ਮੁਰੀਦ ਆ ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਨੇ, ਉਹ ਗੁਰੂ ਪੱਖੋਂ ਅੰਨ੍ਹੇ ਰਹਿੰਦੇ ਨੇ। ਗੁਰੂ ਗਿਆਨ ਵੱਲ ਨੂੰ ਨਹੀਂ ਉਹਨਾਂ ਦਾ ਮਨ ਤੁਰਦਾ, ਕਿਉਂਕਿ ਉਹ ਦਿਖਦਾ ਹੀ ਨਹੀਂ। ਗੁਰੂ ਤਾਂ ਦਿਖਦਾ ਹੀ ਨਹੀਂ ਨਾ। ਗੁਰੂ ਤਾਂ ਤਾਂ ਦਿਖੂ ਜੇ ਗੁਰੂ ਦੀ ਮੱਤ ਹੋਊ ਪੱਲੇ। ਜਿਹੜਾ ਮਨਮਤੀ ਆ ਉਹ ਗੁਰੂ ਨੂੰ ਕਦੇ ਨਹੀਂ ਵੇਖਦਾ ਜੀ। ਹਾਂ, ਮੱਥਾ ਟੇਕਣ ਜ਼ਰੂਰ ਆ ਜਾਂਦਾ ਵੀ ਭਾਵਨਾ ਭੇਟਾ ਰੱਖੀ, ਪੰਜ ਦਸ ਰੁਪਏ ਗੋਲਕ ਚ ਪਾਏ ਤੇ ਦੋ ਪਤਾਸੇ ਲਏ, ਚਲੋ ਜੀ। ਇੰਨਾ ਕੁ ਤਾਂ ਉਹ ਕਰ ਲੈਂਦਾ, ਪਰ ਉਹਨੂੰ ਗੁਰੂ ਨਹੀਂ ਦਿਖਦਾ ਨਰੋਲ, ਜੋ ਸਿਧਾਂਤ ਮੁਤਾਬਕ ਹੈ। ਪਰੰਪਰਾਵਾਦੀ ਬਥੇਰੇ ਨੇ, ਪਰ ਸਿਧਾਂਤਕਵਾਦੀ ਵਿਰਲੇ ਨੇ। ਆਪਾਂ ਪਰੰਪਰਾਵਾਦੀ ਨਹੀਂ ਹੋਣਾ ਗੁਰਮੁਖ ਪਿਆਰਿਓ, ਭੈਣੋ ਭਾਊ ਭਰਾਵੋ, ਗੁਰਮੁਖ ਪਿਆਰਿਓ, ਆਪਾਂ ਸਿਧਾਂਤਕਵਾਦੀ ਹੋਣਾ। ਜੋ ਗੁਰੂ ਦਾ ਸਿਧਾਂਤ ਕਹਿੰਦਾ ਉਸ ਸਿਧਾਂਤ ਤੇ ਪਹਿਰਾ ਦੇਣਾ। ਪਰੰਪਰਾ ਨਹੀਂ ਚੱਕੀ ਫਿਰਨੀ। ਪਰੰਪਰਾ ਤਾਂ ਆਪਾਂ ਇੱਕ ਵਾਰੀ ਅੱਗੇ ਵੀ ਗੱਲ ਕਰੀ ਸੀ ਵੀ ਪਰੰਪਰਾ ਤਾਂ ਹਰੇਕ ਘਰ ਦੀ ਪਰੰਪਰਾ ਅਲੱਗ-ਅਲੱਗ ਹੈ, ਹਰੇਕ ਘਰ ਦੀ ਪਰੰਪਰਾ ਅਲੱਗ-ਅਲੱਗ। ਵੀ ਸਾਡੇ ਘਰ ਵਿੱਚ ਤਾਂ ਪੁਰਾਤਨ ਗੱਲਾਂ ਚੱਲਦੀਆਂ ਜੀ। ਪਰੰਪਰਾ ਦਾ ਮਤਲਬ ਪੁਰਾਤਨ ਗੱਲਾਂ, ਬਾਤਾਂ, ਪੁਰਾਤਨ ਰੀਤਾਂ ਰਿਵਾਜ, ਵੀ ਸਾਡੇ ਘਰ 'ਚ ਤਾਂ ਐਂ ਚੱਲਦਾ, ਦੂਜਾ ਕਹਿੰਦਾ ਸਾਡੇ ਐਂ ਚੱਲਦਾ, ਤੀਜਾ ਕਹਿੰਦਾ ਐਂ ਚੱਲਦਾ। ਨਹੀਂ ਨਹੀਂ, ਪਰੰਪਰਾਵਾਦੀ ਨਹੀਂ ਹੋਣਾ, ਸਿਧਾਂਤਕਵਾਦੀ ਹੋਣਾ ਭਾਈ ਆਪਾਂ। ਮਹਾਰਾਜ ਕਹਿੰਦੇ ਸਤਿਗੁਰ ਮਿਲੇ ਤਾਂ ਨਦਰ ਹੋਏ, ਮਨਮੁਖ ਅੰਧ ਅੰਧਿਆਰ। ਅੰਧਿਆਰ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਗੁਰੂ ਮਿਲਦਾ ਹੈ ਉਸ ਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ। ਮਨ ਮੁਰੀਦ, ਮਨ ਦੇ ਮੁਰੀਦ ਮਨੁੱਖ ਨਿਦਾਰ ਅੰਨ੍ਹੇ ਰਹਿੰਦੇ ਹਨ। ਨਾਨਕ ਆਪੇ ਮੇਲ ਲਏ, ਜਿਸ ਨੂੰ ਸ਼ਬਦ ਲਾਏ ਪਿਆਰ। ਮਹਾਰਾਜ ਕਹਿੰਦੇ ਹੇ ਨਾਨਕ, ਹਰੀ ਜਿਸ ਮਨੁੱਖ ਦਾ ਪਿਆਰ ਸ਼ਬਦ ਵਿੱਚ ਲਾਉਂਦਾ ਹੈ, ਉਸ ਨੂੰ ਹਰੀ ਆਪ ਹੀ ਆਪਣੇ ਨਾਲ ਮੇਲ ਲੈਂਦਾ ਹੈ।
ਪੌੜੀ ਪੌੜੀ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਸੱਚ ਸੱਚੇ ਕੀ ਸਿਫਤ ਸਲਾਹ ਹੈ, ਸੱਚ ਸੱਚੇ ਕੀ ਸਿਫਤ ਸਲਾਹ ਹੈ, ਸੋ ਕਰੇ ਜਿਸ ਅੰਦਰ ਭਿੱਜੇ। ਮਹਾਰਾਜ ਕਹਿੰਦੇ ਸੱਚੇ ਪ੍ਰਭੂ ਦੀ ਕੀਤੀ ਹੋਈ ਸਿਫਤ ਸਲਾਹ ਸਦਾ ਥਿਰ ਰਹਿਣ ਵਾਲੀ ਹੈ। ਇਹ ਸਿਫਤ ਸਲਾਹ ਉਹ ਮਨੁੱਖ ਕਰ ਸਕਦਾ ਹੈ ਜਿਸ ਦਾ ਹਿਰਦਾ ਵੀ ਸਿਫਤ ਸਲਾਹ ਵਿੱਚ ਭਿੱਜਿਆ ਹੋਇਆ ਹੈ ਹੋਵੇ। ਮਹਾਰਾਜ ਕਹਿੰਦੇ ਜਿਨੀ ਇੱਕ ਮਨ ਇੱਕ ਅਰਾਧਿਆ, ਤਿਨ ਕਾ ਕੰਧ ਨ ਕਬਹੂ ਸਿੱਝੇ। ਜੋ ਮਨੁੱਖ ਇਕਾਗਰ ਚਿੱਤ ਹੋ ਕੇ ਇੱਕ ਹਰੀ ਦਾ ਸਿਮਰਨ ਕਰਦੇ ਹਨ, ਉਹਨਾਂ ਦਾ ਸਰੀਰ ਕਦੀ ਸਿੱਝਦਾ ਨਹੀਂ। ਸਿੱਝਦਾ ਦਾ ਭਾਵ ਵਿਕਾਰਾਂ ਵਿੱਚ ਖਚਤ ਨਹੀਂ ਹੁੰਦਾ। ਮਹਾਰਾਜ ਕਹਿੰਦੇ ਧੰਨ ਧੰਨ ਪੁਰਖ ਸਾਬਾਸ ਹੈ, ਜਿਨ ਸੱਚ ਰਸਨਾ ਅੰਮ੍ਰਿਤ ਪੀਜੇ। ਮਹਾਰਾਜ ਕਹਿੰਦੇ ਉਹ ਮਨੁੱਖ ਧੰਨ ਹਨ, ਉਹਨਾਂ ਵਾਸਤੇ ਸ਼ਾਬਾਸ਼ ਏ ਉਹਨਾਂ ਨੂੰ ਜੋ ਜੀਭ ਨਾਲ ਸੱਚਾ ਨਾਮ ਅੰਮ੍ਰਿਤ ਪੀਂਦੇ ਹਨ। ਮਹਾਰਾਜ ਕਹਿੰਦੇ ਉਹਨਾਂ ਨੂੰ ਸ਼ਾਬਾਸ਼ ਹੈ, ਉਹਨਾਂ ਤੇ ਮੈਂ ਖੁਸ਼ ਹਾਂ ਜਿਹੜੇ ਜੀਭ ਨਾਲ ਸੱਚਾ ਨਾਮ ਅੰਮ੍ਰਿਤ ਪੀਂਦੇ ਹਨ, ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਪਦੇ ਹਨ। ਸੱਚ ਸੱਚਾ ਜਿਨ ਮਨ ਭਾਵਦਾ, ਸੇ ਮਨ ਸੱਚੀ ਦਰਗਾਹ ਲੀਜੈ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਸੱਚਾ ਹਰੀ ਸੱਚਮੁੱਚ ਪਿਆਰਾ ਲੱਗਦਾ ਹੈ, ਉਹ ਸੱਚੀ ਦਰਗਾਹ ਵਿੱਚ ਸਤਿਕਾਰੇ ਜਾਂਦੇ ਹਨ, ਉਹਨਾਂ ਨੂੰ ਸਤਿਕਾਰ ਮਿਲਦਾ। ਧੰਨ ਧੰਨ ਜਨਮ ਸਚਿਆਰਿਆ, ਧੰਨ ਧੰਨ ਜਨਮ ਸਚਿਆਰੀਆ, ਮੁਖ ਊਜਲ ਸੱਚ ਕਰੀਜੈ। ਮਹਾਰਾਜ ਕਹਿੰਦੇ ਸੱਚੇ ਦੇ ਵਪਾਰੀਆਂ ਦਾ ਸੱਚੇ ਦੇ ਵਪਾਰੀਆਂ ਦਾ ਮਨੁੱਖਾ ਜਨਮ ਸਫਲ ਹੈ, ਕਿਉਂਕਿ ਦਰਗਾਹ ਵਿੱਚ ਉਹ ਸੁਰਖਰੂ ਕੀਤੇ ਜਾਂਦੇ ਹਨ ਜੋ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰਦੇ ਨੇ। ਸ਼ਲੋਕ ਮਹੱਲਾ ਚੌਥਾ। ਅਗਲੇ ਸ਼ਲੋਕ ਵਿੱਚ ਮਹਾਰਾਜ ਦੱਸਦੇ ਨੇ, ਸਾਕਤ ਜਾਏ ਨਿਵੇ ਗੁਰ ਆਗੇ, ਮਨ ਖੋਟੇ ਕੂੜ ਕੂੜਿਆਰੇ। ਜਿਹੜੀ ਆਪਾਂ ਪਹਿਲਾਂ ਗੱਲ ਕਰੀ ਆ, ਮਹਾਰਾਜ ਕਹਿੰਦੇ ਜੇ ਸਾਕਤ ਮਨੁੱਖ ਸਤਿਗੁਰੂ ਦੇ ਅੱਗੇ ਜਾ ਕੇ ਵੀ ਨਿਉਣ ਤਾਂ ਵੀ ਉਹ ਮਨੋਂ ਖੋਟੇ ਰਹਿੰਦੇ ਹਨ ਤੇ ਖੋਟੇ ਹੋਣ ਕਰਕੇ ਕੂੜ ਦੇ ਹੀ ਵਪਾਰੀ ਬਣੇ ਰਹਿੰਦੇ ਹਨ। ਸਾਕਤ ਆ ਜਿਹੜੇ, ਸਾਕਤ ਮੈਨੇ ਆਕੀ ਵੀ ਗੁਰੂ ਦੀ ਗੱਲ ਨਹੀਂ ਮੰਨਦੇ, ਆਪਣੀ ਚਲਾਉਣੀ ਆ। ਤੇ ਮਹਾਰਾਜ ਕਹਿੰਦੇ ਉਹ ਜਾ ਕੇ ਭਲਾ ਗੁਰੂ ਦੇ ਅੱਗੇ ਨਮਸਕਾਰ ਕਰ ਵੀ ਲੈਣ, ਭਲਾ ਡੰਡੇ ਵਾਂਗੂ ਲੰਮਾ ਪੈਣ ਆ ਕੇ, ਠੀਕ ਆ ਜੀ, ਤਾਂ ਵੀ ਮਹਾਰਾਜ ਕਹਿੰਦੇ ਉਹ ਮਨੋਂ ਖੋਟੇ ਹੀ ਰਹਿੰਦੇ ਹਨ ਤੇ ਖੋਟੇ ਹੋਣ ਕਰਕੇ ਕੂੜ ਦੇ ਹੀ ਵਪਾਰੀ ਬਣੇ ਰਹਿੰਦੇ ਹਨ, ਝੂਠ ਦੇ ਵਪਾਰੀ ਹੀ ਰਹਿੰਦੇ ਨੇ ਉਹ।
ਜਿਹੜੇ ਸਾਕਤ ਨੇ ਜਿੰਨਾ ਮਰਜ਼ੀ ਨਿਮ ਲੈਣ ਆ ਕੇ ਗੁਰੂ ਦੇ ਅੱਗੇ, ਭਲਾ ਡੰਡੇ ਵਾਂਗੂ ਲੰਮੇ ਪੈ ਪੈ ਕੇ ਮੱਥਾ ਟੇਕਣ, ਨੱਕ ਰਗੜੀ ਜਾਣ, ਪਰ ਜੇ ਅੰਦਰ ਖੋਟ ਆ, ਝੂਠ ਆ, ਤਾਂ ਖੋਟੇ ਹੀ ਰਹਿਣਗੇ। ਤੁੰਮੇ ਨੂੰ ਜਿੰਨਾ ਮਰਜ਼ੀ ਇਸ਼ਨਾਨ ਕਰਾ ਲਓ ਤੀਰਥਾਂ ਤੇ, ਪੰਕਤੀਆਂ ਆਉਣਗੀਆਂ ਅੱਗੇ, ਗੁਰਬਾਣੀ ਵਿੱਚ ਲਿਖੀ ਹੋਈ ਆ ਗੱਲ ਵੀ ਤੁੰਮਾ ਕੌੜੇ ਦਾ ਕੌੜਾ ਹੀ ਰਹੇਗਾ, ਤੁੰਮਾ ਕਦੀ ਮਿੱਠਾ ਨਹੀਂ ਹੋਏਗਾ ਤੀਰਥਾਂ ਤੇ ਨਹਾ ਕੇ। ਹਾਂ, ਜਦੋਂ ਤੁੰਮੇ ਨੂੰ ਸੋਧਿਆ ਜਾਂਦਾ, ਧਤੂਰੇ ਨੂੰ ਵੀ ਸੋਧਿਆ ਜਾਂਦਾ, ਤੁੰਮੇ ਨੂੰ ਵੀ ਸੋਧਿਆ ਜਾਂਦਾ, ਤੁੰਮੇ ਦੇ ਅਚਾਰ ਵੀ ਪਾ ਲੈਂਦੇ ਨੇ ਲੋਕ ਸੋਧ ਕੇ ਉਹਨੂੰ, ਉਹਦੀ ਕੁੜੱਤਣ ਕੱਢ ਕੇ। ਇਸ ਤਰ੍ਹਾਂ ਹੀ ਭਾਈ ਜਦੋਂ ਆਪਾਂ ਗੁਰੂ ਦੇ ਗਿਆਨ ਦੇ ਨਾਲ ਆਪਣੇ ਮਨ ਦੇ ਅੰਦਰੋਂ ਕੁੜੱਤਣ ਕੱਢ ਲਾਂਗੇ ਨਾ, ਤੇ ਅਸੀਂ ਵੀ ਸੋਧੇ ਜਾਵਾਂਗੇ, ਸਾਡਾ ਵੀ ਮਨ ਪਵਿੱਤਰ ਹੋ ਜਾਏਗਾ। ਸਮਝਾਇਆ ਤਾਂ ਮਨੁੱਖ ਤੋਂ ਨਹੀਂ ਆ ਗੁਰੂ ਗੁਰੂ ਸਾਹਿਬ ਨੇ। ਮਹਾਰਾਜ ਕਹਿੰਦੇ ਸਾਕਤ ਜਾਏ ਨਿਵੈ ਗੁਰ ਆਗੇ, ਮਨ ਖੋਟੇ ਕੂੜ ਕੂੜਿਆਰੇ। ਮਹਾਰਾਜ ਕਹਿੰਦੇ ਝੂਠਾ ਬੰਦਾ ਜਿੰਨਾ ਮਰਜ਼ੀ ਮੱਥਾ ਟੇਕੀ ਚੱਲੇ ਭਾਈ, ਝੂਠੇ ਦਾ ਝੂਠਾ ਹੀ ਰਹੇਗਾ। ਜਦੋਂ ਖੋਟ ਕੱਢੇਗਾ ਗੁਰਬਾਣੀ ਦੀ ਕਸਵੱਟੀ ਲਾ ਕੇ, ਫਿਰ ਉਹ ਅੰਮ੍ਰਿਤਮਈ ਬਾਣੀ ਬੋਲ ਵੀ ਬੋਲੇਗਾ, ਫਿਰ ਗੁਰੂ ਦੀ ਬਾਣੀ ਪੜ੍ਹੇਗਾ ਵੀ ਤੇ ਸੁਣਾਏਗਾ ਵੀ। ਜਾ ਗੁਰ ਕਹੇ ਉਠੋ ਮੇਰੇ ਭਾਈ, ਬਹਿ ਜਾਏ ਘੁਸਰ ਬੁਗਲਾਰੇ ਬਗੁਲਾਰੇ। ਮਹਾਰਾਜ ਕਹਿੰਦੇ ਜਦੋਂ, ਪਹਿਲਾਂ ਮੈਂ ਪੰਕਤੀ ਦੁਬਾਰੇ ਫੇਰ ਬੋਲਾਂ ਜੀ, ਜਾ ਗੁਰ ਕਹੇ ਉਠੋ ਮੇਰੇ ਭਾਈ, ਬਹਿ ਜਾਏ ਘੁਸਰ ਬੁਗਲਾਰੇ। ਮਹਾਰਾਜ ਕਹਿੰਦੇ ਜਦੋਂ ਸਤਿਗੁਰੂ ਸਭ ਸਿੱਖਾਂ ਨੂੰ ਆਖਦਾ ਹੈ, ਹੇ ਮੇਰੇ ਭਰਾਵੋ ਸੁਚੇਤ ਹੋਵੋ। ਸੁਚੇਤ ਦਾ ਮਤਲਬ ਆ ਵੀ ਸੱਚ ਨਾਲ ਜੁੜ ਜਾਓ ਭਾਈ, ਸੁਚੇਤ ਹੋ ਜਾਓ, ਝੂਠ ਤੋਂ ਬਚੋ। ਮਹਾਰਾਜ ਕਹਿੰਦੇ ਜਦੋਂ ਸਤਿਗੁਰੂ ਸਭ ਸਿੱਖਾਂ ਨੂੰ ਆਖਦਾ ਹੈ, ਹੇ ਮੇਰੇ ਭਰਾਵੋ ਸੁਚੇਤ ਹੋਵੋ, ਤਾਂ ਇਹ ਸਾਕਤ ਵੀ ਬਗਲਿਆਂ ਵਾਂਗ ਸਿੱਖਾਂ ਵਿੱਚ ਰਲ ਕੇ ਬਹਿ ਜਾਂਦੇ ਹਨ। ਜਿੰਨੇ ਵੀ ਸਤਸੰਗੀ ਆ, ਭਲਾ ਹਜ਼ਾਰਾਂ ਦੀ ਗਿਣਤੀ ਵਿੱਚ ਬੈਠੇ ਨੇ, ਉਹਦੇ ਵਿੱਚ ਸਾਕਤ ਵੀ ਬੈਠੇ ਹੁੰਦੇ ਨੇ। ਜਿਵੇਂ ਆਪਾਂ ਦੇਖਦੇ ਹੀ ਆ ਵੀ ਆਪਾਂ ਕਹਿੰਦੇ ਸਾਜ਼ਿਸ਼ ਆ ਇਹ, ਆ ਪਿਕਚਰਾਂ 'ਚ ਦੇਖ ਲੈਂਦੇ, ਕਈ ਵਾਰੀ ਪਿਕਚਰਾਂ 'ਚ ਇਹੋ ਜਿਹੀਆਂ ਗੱਲਾਂ ਵੇਖੀ ਦੀਆਂ ਨੇ, ਗਿਆਨ ਮਿਲਦਾ ਵੀ ਸੱਚਿਆਂ ਦੇ ਵਿੱਚ ਕੁਝ ਝੂਠੇ ਵਿਕਾਰੀ ਵੀ ਲੁਕੇ ਹੁੰਦੇ ਹੋਣ, ਜਿਨ੍ਹਾਂ ਨੇ ਨੁਕਸਾਨ ਕਰਨਾ ਹੁੰਦਾ, ਜਿਹਨੂੰ ਘੁਸ ਬੈਠੀ ਆ ਕਹਿੰਦੇ ਆਪਾਂ ਵੀ ਘੁਸ ਬੈਠ ਕੀਤੀ ਉਹਨੇ ਉੱਥੇ ਤੇ ਲੁਕਿਆ ਰਿਹਾ, ਲੁੱਕ ਕੇ ਉਹਨੇ ਆਪਦਾ ਕੰਮ ਕਰ ਗਿਆ। ਮਹਾਰਾਜ ਕਹਿੰਦੇ ਇੱਥੇ ਵੀ ਇਹੀ ਦੱਸਿਆ ਸਤਿਗੁਰਾਂ ਨੇ ਵੀ ਜਦੋਂ ਸਤਿਗੁਰੂ ਸਭ ਸਿੱਖਾਂ ਨੂੰ ਆਖਦੇ ਹੈ ਨਾ ਵੀ ਹੇ ਮੇਰੇ ਭਰਾਵੋ ਸੁਚੇਤ ਹੋਵੋ, ਤਾਂ ਇਹ ਸਾਕਤ, ਸਾਕਤ ਮੈਨੇ ਮਨਮੁਖੀਆ, ਭੈਣਾਂ 'ਚ ਭਾਈ ਆ, ਬਗਲਿਆਂ ਵਾਂਗ, ਬਗਲਿਆਂ ਵਾਂਗ, ਜਿਵੇਂ ਬਗਲਾ ਹੰਸਾਂ ਦੀ ਡਾਰ 'ਚ ਬਹਿ ਜੇ, ਹੰਸ ਨੇ ਮੋਤੀ ਚੁਗਣੇ ਆ, ਬਗਲੇ ਨੇ ਮੱਛੀ ਡੱਡੀ ਚੱਕਣੀ ਆ।